ਤੁਸੀਂ ਇੱਕ ਅਮਰੀਕਾ ਵਾਲੀ ਭੈਣ ਦੀ ਵੀਡੀਓ ਵੇਖੀ ਸੀਗੀ, ਉਹ ਵੀ ਇਹਨਾਂ ਵੀਰਾਂ ਦੀ ਬਦੌਲਤ ਹੀ ਭੈਣ ਦਾ ਪਰਿਵਾਰ ਲੱਭਾ ਸੀਗਾ। ਜਿਹੜਾ ਹੈਗਾ ਸੀ ਨਾ ਪਰਿਵਾਰ ਅਮਰੀਕਾ ਵਾਲੀ ਭੈਣ ਦਾ, ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਸਾਡੀ ਕੁੜੀ ਅਮਰੀਕਾ ਦੇ ਵਿੱਚ ਆ ਜਾਂ ਇੰਡੀਆ ਦੇ ਵਿੱਚ ਆ।
ਅੱਛਾ, ਉਹਨੂੰ ਇਹ ਵੀ ਨਹੀਂ ਪਤਾ।
ਨਹੀਂ ਸੀ ਪਤਾ ਉਹਨਾਂ ਨੂੰ।
ਵੀਡੀਓ ਵੇਖ ਕੇ ਉਹਨਾਂ ਨੂੰ ਪਤਾ ਲੱਗਾ।
ਵੀਡੀਓ ਵੇਖ ਕੇ ਪਤਾ ਲੱਗਾ, ਜਿਹਦਾ ਕਰਕੇ ਉਹ ਥੋੜੀ ਜਿਹੀ ਉੱਥੇ ਡਿਪਰੈਸ਼ਨ 'ਚ ਚਲੀ ਗਈ।
ਹਾਂਜੀ।
ਅਮਰੀਕਾ ਦੇ ਵਿੱਚ ਨਰਸ ਸੀਗੀ, ਡਾਕਟਰੀ ਦਾ ਕੰਮ ਕਰਦੀ ਸੀ ਤੇ ਪਰਿਵਾਰ ਵਾਲੇ ਇਹਨੂੰ ਫੋਨ ਲਾਉਂਦੇ ਸੀਗੇ, ਇਹ WhatsApp ਤੇ ਉਹਨਾਂ ਨਾਲ ਗੱਲ ਕਰਦੀ ਸੀਗੀ ਤੇ ਪਰਿਵਾਰ ਵਾਲੇ ਪੁੱਛਦੇ ਵੀ ਤੂੰ ਕਿੱਥੇ ਆ, ਤੇ ਕਹਿੰਦੀ ਕਿ ਮੈਂ ਬਹੁਤ ਵਧੀਆ, ਮੈਂ ਠੀਕ ਹਾਂ। ਆਪਣੀਆਂ ਪੁਰਾਣੀਆਂ ਫੋਟੋਆਂ ਭੇਜ ਦਿੰਦੀ ਸੀ ਉਹਨਾਂ ਨੂੰ ਤੇ ਆਪਣਾ ਦੱਸਦੀ ਨਹੀਂ ਸੀਗੀ।
ਹਾਂ
ਇੱਥੇ ਵੀ ਕਹਿੰਦੀ ਨਾ ਮੇਰੇ ਪਰਿਵਾਰ ਨੂੰ ਫੋਨ ਨਾ ਲਾਏ, ਮੇਰੇ ਪਰਿਵਾਰ ਨੂੰ ਨਾ ਦੱਸਿਓ।
ਹਾਂ, ਫੋਨ ਚਲਾਉਂਦੀ ਬੜੇ ਵਧੀਆ। ਹਾਂ,
ਦਾਲਮ ਪਿੰਡ ਉਹ ਗੁਰਦਾਸਪੁਰ ਲਾਗੇ। ਹਾਂ,
ਇੱਥੇ ਉਦੋਂ ਮੇਰੀ ਭੂਆ ਆਈ ਸੀ, ਉਹਨੇ ਅਸੀਂ ਇੱਧਰ ਲਾਉਂਦੇ ਫੋਨ।
ਅੱਛਾ,
ਉਦੋਂ ਫਿਰ ਤੁਹਾਨੂੰ ਲਾਇਆ ਜਦੋਂ ਖਰੜ ਤੋਂ ਆਏ ਸੀ ਉਹ ਮਾਤਾ ਜੀ ਅਮੈਰੀਕਾ ਵਾਲੇ, ਉਹ ਸਾਨੂੰ ਤੁਹਾਡਾ ਨੰਬਰ ਦੇ ਗਏ।
ਜਿਹੜੀ ਉਹ, ਅੱਛਾ ਅੱਛਾ
ਮੇਰੇ ਚਾਚੇ ਦੀ ਭੈਣ ਲੱਗਦੀ ਤੇ ਮੇਰੀ ਭੂਆ ਲੱਗਦੀ।
ਅੱਛਾ, ਉਹ ਮਤਲਬ ਉਹਨਾਂ ਨੇ ਫੋਨ ਲਾਇਆ ਸੀ ਸਾਨੂੰ ਦੱਸਣ ਵਾਸਤੇ ਵੀ ਆ ਭੈਣ ਇੱਥੇ, ਉਹਦੇ ਤਾਂ ਵਿਚਾਰੇ ਦਾ ਪਰਿਵਾਰ ਲੱਭ ਗਿਆ ਉਹਦਾ ਤਾਂ।
ਹਾਂਜੀ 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 ਹਾਂਜੀ। ਉਹ ਤਿੰਨ ਚਾਰ ਦਿਨਾਂ ਬਾਅਦ ਲੱਭ ਗਿਆ ਸੀ, ਵੀਡੀਓ ਵੇਖੀ ਤੁਹਾਡੀ ਹਾਂਜੀ।
ਹਾਂਜੀ, ਤੀਜੇ ਚੌਥੇ ਦਿਨ ਮਿਲ ਗਿਆ ਸੀ ਪਰਿਵਾਰ ਉਹਦਾ, ਖਰੜ ਤੋਂ ਹੀ ਲੈ ਗਏ ਆਣ ਕੇ। ਕੱਲ੍ਹ ਪਰਸੋਂ ਲਾਉਣ ਡਈ ਭੈਣ ਉਹ ਫੋਨ, ਮੈਂ ਇੱਕ ਵਾਰੀ ਅੱਗੇ ਵੀ ਮੈਂ ਗੱਲ ਕੀਤੀ ਸੀ, ਕਿਉਂਕਿ ਮੈਂ ਬਿਜੀ ਹੁੰਦਾ ਕਿ ਧਿਆਨ ਨਹੀਂ ਰਹਿੰਦਾ, ਤੇ ਹੁਣ ਅੱਗੇ ਨੂੰ ਠੀਕ ਆ, ਬਹੁਤ ਠੀਕ ਆ।
ਅੱਛਾ।
ਉਹ ਨਰਸ ਸੀ ਅਮਰੀਕਾ ਦੇ ਵਿੱਚ ਉਹ। ਹਾਂ, ਆ ਪੀ ਆਰ ਨਾਲੇ ਆ।
ਪੀ ਆਰ ਆ ਚੌਦਾਂ ਪ੍ਰੋ ਰੱਖਿਆ ਹੋਇਆ ਹਨਾ।
ਤੇ ਹੋਰ ਇੱਥੇ।
ਦੋਦਿਆਂ ਵਾਲਾ ਨਹਿਰ ਨਹੀਂ ਹੈਗੀ,
ਦੋ ਦਿਨ ਨਹਿਰ ਤੇ ਉੱਥੇ ਪਿਆ ਦੇ ਲਾਗੇ ਪਈ ਪਾਣੀ ਦੀ
ਅੱਛਾ ਜੀ,
ਉੱਥੇ ਸੰਗਲੀ ਬੰਦ ਹੋਈ।
ਬੋਤਲ, ਪਾਣੀ ਦੀ ਬੋਤਲ ਫੜ ਕੇ ਪੀਣ ਦਿਆ
ਅੱਛਾ ਜੀ,
ਸੜਕ ਦੇ ਉੱਤੇ ਲੰਮੇ ਪਏ।
ਆਪਣੇ ਵੱਲੋਂ ਤੇ ਸੱਤਿਆਨਾਸ਼ ਹੋਈ, ਸਾਹ ਨਹੀਂ ਹੈਗੀ ਜਦੋਂ ਵਾਹੀ ਨਹੀਂ ਪਾਣੀ ਦੀ ਬੋਤਲ ਫੜਨ ਦੀ। ਫਿਰ ਸਾਡੇ ਵੀਰ ਹੋਣੀ ਇਹ ਗਏ ਸੀ, ਇਹਨਾਂ ਜਾ ਕੇ ਇਹਨੂੰ ਨਵਾਇਆ ਧਵਾਇਆ, ਥੋੜ੍ਹਾ ਧਿਆਨ ਦਿੱਤਾ ਇਹਦੇ ਵੱਲ।
ਵਾਹਿਗੁਰੂ।
ਫਿਰ ਕੱਪੜੇ ਦੂਜੇ ਮੁੰਡੇ ਤੋਂ ਮੰਗਾ ਕੇ ਪਾਏ ਤੇ ਨਾਲੇ ਸਾਬਣ ਨਾਲ ਨਵਾ ਨੁਵਾ ਕੇ ਮੁੜੇ ਇੱਥੇ ਲੈ ਕੇ ਆਏ।
ਹਾਂਜੀ,
ਇੱਥੇ ਜਲ ਪਾਣੀ ਛਕਾਇਆ, ਦੋ ਵਾਰਾਂ ਚਾਹ ਪਿਆਈ, ਪ੍ਰਸ਼ਾਦਾ ਛਕਾਇਆ, ਫਿਰ ਆਪਣਾ ਤੁਹਾਡੇ ਨਾਲ ਗੱਲ ਹੋਈ।
ਅੱਛਾ, ਧੰਨਵਾਦ ਵੀ ਤੁਹਾਡਾ ਬਹੁਤ ਬਹੁਤ। ਆਪਣਾ ਕਿਹੜਾ ਪਿੰਡ ਆ?
ਆਪਣਾ ਨਗਰਾ ਮੀਆਂਪੁਰ ਨਾਲ ਹੀ ਮੀਆਂਪੁਰ।
ਅੱਛਾ, ਮੀਆਂਪੁਰ, ਠੀਕ ਹੈ ਜੀ। ਤੁਹਾਨੂੰ ਤੁਹਾਨੂੰ ਵੀ ਜੀ ਮਿਲਿਆ ਸੀ?
ਹਾਂਜੀ, ਸਾਨੂੰ ਮਿਲੇ।
ਹਾਂ,
ਉਹ ਜਦੋਂ ਅਸੀਂ ਜਾ ਕੇ ਮਿਲੇ ਨਾ ਬਾਪੂ ਜੀ ਨੇ, ਅਸੀਂ ਅਸਲ 'ਚ ਗਾਂਹ ਚੱਲੇ ਹਾਂ ਅਗਲੇ ਪਿੰਡ, ਤੇ ਉੱਥੇ ਸੜਕ ਦੇ ਉੱਤੇ ਲੰਮੇ ਪਏ ਸੀ ਇਹ, ਤੇ ਕੱਪੜੇ ਕੁੱਪੜੇ ਬੜਾ ਮੰਦਾ ਹਾਲ ਆ। ਤੇ ਕੱਲ੍ਹ ਦੇ ਸਾਨੂੰ ਉੱਥੇ ਕਿਸੇ ਵੀਰ ਨੇ ਦੱਸਿਆ ਕਿ ਕੱਲ੍ਹ ਦੇ ਹੀ ਰਾਤ ਵੀ ਉੱਥੇ ਪੁਲ ਤੇ ਰਹੇ ਆ।
ਇਹ ਤਾਂ ਅੱਜ ਰਾਤ ਕੱਢਦੇ ਫਿਰ ਨਾ ਉੱਥੇ ਹੀ ਮੇਰੇ ਹਿਸਾਬ ਨਾਲ ਹੋ ਜਾਣਾ, ਡੈਡ ਹੋ ਜਾਣਾ।
ਤੇ ਅਸੀਂ ਨਾ ਜਦੋਂ ਲੰਘਣ ਲੱਗੇ ਤੇ ਸਾਡੇ ਮਤਲਬ ਅਸੀਂ ਕਿਹਾ ਵੀ ਜ਼ਿਆਦਾ ਮੰਦਾ ਹਾਲ ਬਾਪੂ ਦਾ। ਫਿਰ ਅਸੀਂ ਪਾਣੀ ਪੂਣੀ ਪਿਆਇਆ ਤੇ ਸਾਡਾ ਲਾਗੇ ਮੁੰਡਾ ਯਾਰ ਦੋਸਤ, ਉਹਨੂੰ ਫੋਨ ਕੀਤਾ। ਉਹਨਾਂ ਨੇ ਅਸੀਂ ਉੱਥੋਂ ਕੱਪੜੇ ਮੰਗਾਏ ਵੀ ਕੱਪੜੇ ਕੋਈ ਲੈ ਗਿਆ, ਸਾਬਣ ਸੁਬਣ ਮੰਗਾਇਆ, ਨਾਲ ਉੱਥੇ ਨਲਕਾ ਸੀ, ਉੱਥੇ ਨਵਾ ਨਵੂ ਕੇ ਨਾ ਪਰਨਾ ਬੰਨ੍ਹ ਕੇ ਇੱਥੇ ਲੈ ਆਏ। ਇੱਥੇ ਅਸੀਂ ਪ੍ਰਸ਼ਾਦਾ ਛਕਾਇਆ, ਚਾਹ ਚੂਹ ਛਕਾਈ ਆ। ਫਿਰ ਤੁਹਾਨੂੰ ਫੋਨ ਕੀਤਾ, ਫਿਰ ਤੁਹਾਡੀ ਤਾਂ ਕਰਕੇ ਉਦੋਂ ਦੀ ਇੱਥੇ ਵੀ ਬਹੁਤ ਮੰਦਾ ਹਾਲ ਸੀ ਬਾਪੂ ਦਾ।
ਅੱਛਾ, ਧੰਨਵਾਦ ਤੁਹਾਡਾ। ਆ ਇੱਕ ਵਾਰੀ ਬਾਪੂ ਜੀ ਦਾ ਫੇਸ ਦਿਖਾ ਦੇ ਚੰਗੀ ਤਰ੍ਹਾਂ, ਦਿਖਾਈ ਬਾਪੂ ਜੀ, ਉੱਧਰ ਵੇਖਿਓ ਮਾੜਾ ਜਿਹਾ। ਆ ਸੰਗਤ ਜੀ, ਅੱਜ ਅਸੀਂ ਆਏ ਆ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਚਰਨ ਛੋਹ ਧਰਤੀ ਤੇ ਆਏ ਆ, ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ ਆਏ ਆ। ਮੇਰੇ ਮਗਰ ਤੁਸੀਂ ਗੁਰਦੁਆਰਾ ਸਾਹਿਬ ਦੇਖ ਵੀ ਰਹੇ ਜੇ। ਤੇ ਮੈਂ ਧੰਨਵਾਦ ਕਰਦਾ ਹਾਂ ਸਭ ਤੋਂ ਪਹਿਲਾਂ ਇਹਨਾਂ ਵੀਰਾਂ ਦਾ, ਜਿਨ੍ਹਾਂ ਨੇ ਇਹ- ਇਹਦੇ ਬਜ਼ੁਰਗ ਨੂੰ ਅੱਜ ਦੁਪਹਿਰੇ ਦੱਸਦੇ ਆ ਕਿ ਪਾਣੀ ਦੀ ਬੋਤਲ ਲਾਗੇ ਪਈ ਸੀ, ਪਰ ਇੰਨੀ ਹਿੰਮਤ ਨਹੀਂ ਸੀ ਹੈਗੀ, ਇੰਨੀ ਤਾਕਤ ਨਹੀਂ ਸੀ ਹੈਗੀ ਕਿ ਉਹ ਬੋਤਲ ਫੜ ਕੇ ਪੀ ਲੈਂਦੇ, ਮਤਲਬ ਕਿ ਅਧਮੋਇਆਂ ਵਰਗੋਂ ਪਏ ਸੀਗੇ। ਤੇ ਚਲੋ ਧੰਨਵਾਦ ਵੀਰਾਂ ਦਾ, ਵੀਰਾਂ ਨੇ ਕੱਪੜੇ ਲੀੜੇ ਲੱਤੇ ਦਿੱਤੇ ਤੇ ਅੱਜ ਗੁਰਦੁਆਰਾ ਸਾਹਿਬ ਬਾਬਾ ਬੁੱਢਾ ਸਾਹਿਬ ਲੈ ਕੇ ਆਣ ਕੇ ਤੇ ਸਾਡੀ ਚਲੋ ਸੰਸਥਾ ਨੂੰ ਫੋਨ ਲਾਇਆ ਤੇ ਮੈਂ ਪਹਿਲਾਂ ਤਾਂ ਵੀਰੇ ਮੈਂ ਮਾਫੀ ਮੰਗਦਾ, ਮੈਂ ਕਾਫੀ ਲੇਟ ਹੋ ਗਿਆ ਵਾਂ, ਲਗਭਗ ਮੇਰੇ ਹਿਸਾਬ ਨਾਲ ਦਸ ਵਜੇ ਦਾ ਟਾਈਮ ਹੋ ਗਿਆ ਹੋਣਾ।
ਕੋਈ ਨਹੀਂ, ਕੋਈ ਨਹੀਂ ਵੀਰ ਜੀ। ਹਾਂ ਹਾਂ।
ਮੇ ਮੇਰੇ ਕੋਲ ਨਾ ਇੱਕ ਮਾਤਾ ਸੀਗੀ ਇੱਥੇ ਗੋਲਵੜ, ਉਹ ਵੀ ਹੱਦੋਂ ਜ਼ਿਆਦਾ ਡਿਸਟਰਬ ਸੀਗੀ, ਬਹੁਤ ਜ਼ਿਆਦਾ, ਥੋੜ੍ਹੀ ਵੀ ਨਹੀਂ, ਆਪਦੇ ਕੱਪੜੇ ਪਾੜੀ ਜਾਂਦੀ ਸੀ ਆਪ ਹੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਉਹਨਾਂ ਦਾ ਕਰਕੇ ਮੈਂ ਥੋੜ੍ਹਾ ਲੇਟ ਹੋ ਗਿਆ।
ਕੋਈ ਗੱਲ ਨਹੀਂ ਵੀਰੇ।
ਤੇ ਸੰਗਤ ਜੀ, ਇਹ ਅ, ਬਜ਼ੁਰਗ ਜੀ ਆਪਣਾ ਪਿੰਡ ਮਾਲਮ ਮੋਰੀ ਤੇ ਨਾਮ ਆਪਣਾ ਭਜਨ ਸਿੰਘ ਦੱਸਦੇ ਪਏ ਆ। ਤੇ ਜੇਕਰ ਕੋਈ ਵੀ ਵੀਰ ਭਰਾ ਇਹਨਾਂ ਨੂੰ ਜਾਣਦਾ ਹੋਵੇ, ਕਿਉਂਕਿ ਅ, ਜੇਕਰ ਕੋਈ ਵੀ ਵੀਰ ਭਰਾ ਇਹਨਾਂ ਨੂੰ ਜਾਣਦਾ ਹੋਵੇ ਤਾਂ ਜਰੂਰ ਅ, ਅਸੀਂ ਸਕਰੀਨ ਦੇ ਉੱਪਰ ਨੰਬਰ ਦਿੱਤੇ ਆਪਣੇ, ਤੇ ਜਰੂਰ ਸੰਪਰਕ ਕਰਿਓ ਜੀ। ਤੇ ਬਾਪੂ ਜੀ, ਪਰਿਵਾਰ ਚ ਕੌਣ ਕੌਣ ਆਪਣੇ? ਪਰਿਵਾਰ ਚ ਕੌਣ ਕੌਣ ਆ? ਹਾਂਜੀ ਹਾਂਜੀ। ਇੱਕ ਬਜ਼ੁਰਗ, ਅ, ਤੁਸੀਂ ਇੱਕ ਵੀਡੀਓ ਵੇਖੀ ਇੱਥੋਂ ਇੱਕ ਅਮਰੀਕਾ ਵਾਲੀ ਭੈਣ ਨੂੰ ਖੜਿਆ ਸੀਗਾ ਜਿਹੜੇ?
ਹਾਂਜੀ ਹਾਂਜੀ, ਪਤਾ, ਉਹ ਅਸੀਂ ਤੁਹਾਨੂੰ ਫੋਨ ਕੀਤਾ ਸੀ।
ਅੱਛਾ, ਉਹ ਪਰਿਵਾਰ ਪਹੁੰਚ ਗਿਆ, ਭੈਣ ਆਪਣੇ ਪ- ਪਰਿਵਾਰ ਚ ਪਹੁੰਚ ਗਈ ਆ।
ਉਹ ਸਾਡੀ ਟੀਮ ਨੇ ਕੀਤਾ। ਅੱਛਾ, ਪਹੁੰਚ ਗਈ ਆ।
ਹਾਂ, ਤੇ ਥੋੜੇ ਦਿਨ ਹੋ ਗਏ ਮੈਨੂੰ ਉਹਨੇ ਫੋਨ ਵੀ ਲਾਇਆ ਸੀਗਾ, ਮੈਂ ਉਹ ਵੀਡੀਓ ਪਾਉਂਗਾ।
ਹਾਂਜੀ।
ਹੁਣ ਅੱਗੇ ਨੂੰ ਵਾਹਿਗੁਰੂ ਦੀ ਮਿਹਰ ਨਾਲ ਕਾਫੀ ਠੀਕ ਆ ਹੁਣ ਉਹ।
ਚਲੋ ਠੀਕ ਠੀਕ ਆ।
ਹਾਂਜੀ ਹਾਂਜੀ, ਦੀਵਾਨ ਨਾਲ ਲੱਗ ਗਏ ਸੀਗੇ ਉਹ, ਤੀਜੇ ਚੌਥੇ ਦਿਨ ਪਰਿਵਾਰ ਲੱਭ ਗਿਆ ਸੀ ਭੈਣ ਦਾ।
ਉਹ ਦੀਵਾਨਾ ਲੱਗਦਾ ਸੀਗਾ। ਠੀਕ ਠੀਕ ਆ।
ਤੇ ਚਲੋ ਵਾਹਿਗੁਰੂ ਮਿਹਰ ਕਰੇ ਬਜ਼ੁਰਗਾਂ ਦਾ ਵੀ ਪਰਿਵਾਰ ਲੱਭ ਜੇ। ਬਾਪੂ ਜੀ, ਪਰਿਵਾਰ ਚ ਕੌਣ ਕੌਣ ਆ? ਪਰਿਵਾਰ ਚ ਕੌਣ ਕੌਣ ਆ ਤੁਹਾਡੇ ਘਰੇ? ਕੌਣ ਕੌਣ ਆ? ਕਿੰਨੇ ਬੱਚੇ ਤੁਹਾਡੇ? ਇੱਕੋ ਮੁੰਡਾ ਵਾ? ਕੀ ਨਾਂ ਕੀ ਉਹਦਾ? ਹੈਂ, ਭੇਜਾ ਵਾ? ਅੱਛਾ, ਤੇ ਘਰੋਂ ਆਏ ਨੂੰ ਕਿੰਨੇ ਦਿਨ ਹੋ ਗਏ ਆ? ਘਰੋਂ ਆਏ ਨੂੰ ਕਿੰਨੇ ਦਿਨ ਹੋ ਗਏ ਤੁਹਾਨੂੰ? ਮਾਲਮ ਮੋਰੀ ਆ ਫੋਨ ਦਿਓ ਆਪਣਾ।
ਕੋਈ ਛੱਡ ਕੇ ਕੋਈ ਛੱਡ ਕੇ ਗਿਆ ਵਾ ਕਿ ਜਾਂ
ਟਾਈਮ ਕਿੰਨਾ ਕੁ ਹੋਇਆ ਭਲਾ ਵੇਖਿਓ।
ਨੌ ਹਾਂ।
ਦਸ ਵੱਜ ਗਏ ਹਨਾ।
ਤਾਂ ਇਹ ਤੁਹਾਨੂੰ ਵੀਰ ਜੀ ਕਿੰਨੇ ਕੁ ਦਿ- ਅਹ ਦਿਨ ਹੋ ਗਿਆ ਕਿ ਜਾਂ ਤੁਹਾਨੂੰ ਅੱਜ ਹੀ ਪਤਾ ਲੱਗਾ ਇਹਨਾਂ ਦਾ?
ਜੀ, ਸਾਨੂੰ ਅੱਜ ਹੀ ਪਤਾ ਲੱਗਿਆ।
ਆ ਫੋਨ ਕੱਢਿਓ ਆਪਣਾ, ਮੈਂ ਐਡਰੈਸ ਕੱਢ ਲੈਣਾ ਮਾਲਮ ਮੋਰੀ ਦਾ।
ਅੱਛਾ, ਉਸ ਤਰ੍ਹਾਂ ਵੈਸੇ ਇੱਥੇ ਕਿੰਨੇ ਕੁ ਦਿਨ ਹੋ ਗਏ ਆਇਆਂ ਨੂੰ?
ਅੱਜ ਹੀ ਲਿਆਂਦਾ ਸਵੇਰੇ ਗਿਆਰਾਂ ਬਾਰਾਂ ਵਜੇ ਲਿਆਂਦੇ
ਅਸੀਂ ਅੱਜ ਹੀ ਲਿਆਂਦਾ, ਬਾਰਾਂ ਕੁ ਵਜੇ ਮਿਲੇ ਸੀ, ਗਿਆਰਾਂ ਬਾਰਾਂ ਵਜੇ।
ਕਿਤੇ ਬਾਹਰ ਸੀਗੇ?
ਦੁਪਹਿਰੇ।
ਉਹ ਨਹਿਰ ਆ।
ਤੇ ਨਹਿਰ ਆ ਇੱਥੇ, ਨਹਿਰ ਦਾ ਪੁਲ ਆ ਇੱਥੋਂ ਹੈਗਾ ਚਾਰ ਪੰਜ ਕਿਲੋਮੀਟਰ, ਉੱਥੇ
ਅੱਛਾ ਜੀ।
ਇਦਾਂ ਕਰਦੇ ਆ, ਅੱਜ ਤਾਂ ਹੁਣ ਹਨੇਰਾ ਹੋ ਗਿਆ, ਦਸ ਵਜੇ ਕਿਸੇ ਨੂੰ ਕੀ ਡਿਸਟਰਬ ਕਰਨਾ ਵਾ,
ਮਿਲਿਆ।
ਹਾਂਜੀ।
ਕਿਉਂਕਿ ਉੱਦਾਂ ਦੇ ਐਡਰੈਸ ਮੋਬਾਈਲ ਤੋਂ ਮੈਂ ਕੱਢ ਲੈਣਾ ਹੁੰਦਾ।
ਹਾਂਜੀ।
ਤੇ ਹੁਣ ਇਹਨਾਂ ਨੂੰ ਅਸੀਂ ਲੈ ਜਾਂਦੇ ਹਾਂ ਆਸ਼ਰਮ ਸਵੇਰੇ ਤੜਕੇ।
ਹਾਂਜੀ।
ਇਹਨਾਂ ਨੂੰ ਪਿੰਡ ਮੱਲਮੋਰੀ ਦਾ ਮੈਨੂੰ ਪਤਾ ਵਾ, ਤੇ ਆ ਪਿੰਡ ਦੇ ਵਿੱਚ ਇੱਕ ਵਾਰੀ ਲੈ ਜਾਂਗੇ।
ਹਾਂਜੀ। ਹਾਂਜੀ।
ਜੇ ਤਾਂ ਕੋਈ ਵਾਰਸ ਹੋਇਆ ਤੇ ਪਰਿਵਾਰ ਨੂੰ ਦੇ ਆਵਾਂਗੇ, ਜੇ ਨਾ ਹੋਊ ਫਿਰ ਆਪਾਂ ਤੇ ਫਿਰ ਹੈਗੇ ਹੀ ਆ।
ਹਾਂਜੀ। ਹਾਂਜੀ।
ਠੀਕ ਹੈ ਜੀ।
ਹਾਂਜੀ।
ਜਾਣਾ ਬਾਪੂ ਜੀ ਸਾਡੇ ਨਾਲ? ਹੈਂ?
ਕਹਿੰਦਾ ਵੇਖ ਲਓ।
ਇਹਦੇ ਚ ਕੀ ਆ? ਕੋਈ ਨੰ- ਕੋਈ
ਉਹ 'ਚ ਕੱਪੜੇ ਇਹਦੇ 'ਚ ਇੱਕ ਬਿਸਕੁਟ ਦਾ ਪੈਕਟ
ਕੱਪੜੇ ਉਹ
ਆ ਫੜ, ਆ ਫੜਿਓ
ਆ ਤੇ ਥੋੜੇ ਆ।
ਜਿਹੜੇ ਪਹਿਲਾਂ ਪਾਏ ਨਾ ਮੋਟੇ ਜਿਹੇ,
ਬਾਪੂ, ਦਿਖਾ। ਕੋਈ ਕਈ ਵਾਰੀ ਆਧਾਰ ਧੂਰ ਕਾਰਡ ਇਹ ਤੇ ਪਰ ਤੁਸੀਂ ਦਿੱਤੇ ਹਨਾ ਕੱਪੜੇ।
ਹਾਂਜੀ।
ਕੋਈ ਇਹਦੇ ਕੋਲ ਕਾਰਡ ਕੂਡ ਨਿਕਲਿਆ ਇਹਦੇ ਕੋਲੋਂ ਕੋਈ?
ਕੁਝ ਨਹੀਂ, ਬਸ ਨਾ ਸੌ ਪੰਜਾਹ ਰੁਪਈਆ ਸੀ ਸ਼ਾਇਦ, ਉਹ ਵੀ ਇਹਦੇ ਵਿੱਚ ਹੀ ਜੋ ਉਹ ਜੇਬ 'ਚ ਹੀ ਪਾਤਾ ਵਾ।
ਉਹ 'ਚ ਨਹੀਂ ਨਿਕਲਿਆ। ਆਹ ਵੀ ਜੇਬ 'ਚ ਪਾਇਆ।
ਮੱਲਮੋਰੀ ਪਿੰਡ ਪੈਂਦਾ ਕਿੱਥੇ ਗਏ?
ਹਾਂ, ਏਦਾਂ ਵਿਚਾਰਾ ਪਿਆ ਸੀ।
ਇਹ ਇਹਦੇ ਨਾਲ ਆ ਠੱਠੀਆਂ ਅ, ਵਰਾਣੇ ਦੇ ਲਾਗੇ ਆ, ਟੋਟੀਆਂ ਲਾਗੇ।
ਟੋਟੀਆਂ ਲਾਗੇ, ਫਿਰ ਲਾਗੇ ਹੀ ਆਪਣੇ ਤੇ।
ਹਾਂ, ਟੋਟੀਆਂ ਲਾਗੇ ਸ- ਆਪਣੇ ਲਾਗੇ ਹੀ ਆ, ਕਿਉਂਕਿ ਮੈਂ ਉਹ ਨਹੀਂ ਲੰਘਿਆ ਵਾਂ ਇੱਕ ਦੋ ਵਾਰੀ।
ਹਾਂ, ਠੀਕ ਆ।
ਕੋਈ ਨਹੀਂ ਬਜ਼ੁਰਗੋ, ਵੀਰ ਤੁਹਾਡੇ ਧਿਆਨ ਰੱਖਣਗੇ, ਦੱਸਾਂਗੇ।
ਆ ਜਾਓ, ਚੱਲੀਏ ਆਪਾਂ, ਚੱਲੀਏ ਨਾਲ।
ਚਲੋ ਆ ਜਾਓ।
ਚਲੋ ਉੱਠੋ, ਆਪਾਂ ਚੱਲੀਏ।
ਆਇਓ ਉੱਠੋ ਤਾਂ।
ਉੱਠ ਪੋ। ਜੇ ਕੋਈ ਬਾਪੂ ਕੋਈ ਘਰੇ ਮਾਰਦਾ ਕੁੱਟਦਾ ਵਾ, ਕੋਈ ਇਹੋ ਜਿਹੀ ਗੱਲ ਆ ਤਾਂ ਵੀ ਦੱਸ ਦਿਓ। ਹੈਂ? ਫਿਰ ਘਰੋਂ ਕਾਹਤੋਂ ਆਏ ਫਿਰ? ਬਾਪੂ ਨੂੰ ਸਾਰੀ ਹੋਸ਼ ਆ, ਸਭ ਕੁਝ ਦੱਸਦਾ ਵਾ, ਹਨਾ?
ਹਾਂ, ਪਤਾ ਹੀ ਆ
ਹਾਂ ਹੋ ਜਾ।
ਤੇ ਫਿਰ ਫਿਰ ਘਰੋਂ ਕਾਹਤੋਂ ਆਏ
ਲਗਭਗ।
ਇਹ ਨਾ ਥੋੜਾ ਕਮਜ਼ੋਰ ਜਿਹਾ ਹੋਇਆ, ਡੈਡ ਹੋਇਆ।
ਜੇ? ਅੱਗੇ ਨਾ ਇੱਕ ਇੱਥੋਂ ਸੀਗਾ ਅੰਮ੍ਰਿਤਸਰ ਤੋਂ ਕੋਈ ਵੀਰ ਸੀਗਾ, ਹੋਰ ਠੀਕ ਆ ਵੀਰੇ, ਤੇ ਉਹ ਨਾ ਆਇਆ ਤੇ ਆਪਣੇ ਵੱਲੋਂ ਸੀ ਬਾਬਾ ਬੁੱਢਾ ਸਾਹਿਬ ਦਰਸ਼ਨ ਮੇਲੇ ਕਰਨ ਪੁੰਨਿਆਂ ਤੇ।
ਹੂੰ।
ਦਰਸ਼ਨ ਮੇਲੇ ਕਰਕੇ ਜਾਣਾ ਉਹਨੇ ਅੰਮ੍ਰਿਤਸਰ ਵਾਪਸ ਸੀਗਾ, ਇੱਥੇ ਤੁਹਾਡੇ ਲਾਲੂ ਘੁੰਮਣ ਪਿੰਡ ਆ, ਠੀਕ ਹੈ ਜੀ।
ਹਾਂ ਹੈਗਾ।
ਉਹ ਕਿਤੇ ਉਹਨੂੰ ਕਿਤੇ ਤੁਰ ਕੇ ਚਲੇ ਗਿਆ।
ਹਾਂਜੀ।
ਉਹ ਰਾਤ ਦਾ ਸਮਾਂ ਬਾਰਾਂ ਇੱਕ ਵਜੇ ਦਾ ਸਮਾਂ ਰਾਤ ਦਾ, ਨਾ ਇੱਧਰ ਜੋਗਾ ਤੇ ਨਾ ਉੱਧਰ ਜੋਗਾ। ਉਹ ਕਿਸੇ ਨੇ ਮੋਟਰਸਾਈਕਲ ਦੀ ਫੇਟ ਮਾਰ ਕੇ ਤੇ ਉੱਥੇ ਉਹਨੂੰ ਬਾਪੂ ਨੂੰ ਸੜ ਸੁੱਟ ਦਿੱਤਾ। ਉਹ ਲਾਗੇ ਖਾਲ ਹੀ, ਸਾਰੀ ਰਾਤ ਉੱਥੇ ਪਿਆ ਰਿਹਾ, ਠੀਕ ਹੈ ਜੀ। ਤੇ ਤੜਕੇ ਵੀਰਾਂ ਨੇ ਆਣ ਕੇ ਵੇਖਿਆ ਉਹਨੂੰ, ਲਹੂ ਨਾਲ ਲੱਥ-ਪੱਥ ਹੋਇਆ। ਤੇ ਵੀਰਾਂ ਨੇ ਆਣ ਕੇ ਵੇਖਿਆ ਤੇ ਮੈਨੂੰ ਉਹਨਾਂ ਨੇ ਫੋਨ ਲਾਇਆ। ਮੈਂ ਚਲੋ ਲੈ ਗਿਆ ਬਾਪੂ ਨੂੰ। ਉਹਨੇ ਨਾ ਕਿਤੇ ਕੋਈ ਪ੍ਰਧਾਨ ਪ੍ਰਧੂਨ ਦਾ ਨੰਬਰ ਦੱਸਦਾ ਸੀਗਾ ਵੀ ਆਹ ਪ੍ਰਧਾਨ ਆ, ਉਹਨੂੰ ਮੈਂ ਜਾਣਦਾ ਵਾਂ, ਹਨਾ। ਅੰਮ੍ਰਿਤਸਰ ਅੰਮ੍ਰਿਤਸਰ ਮੇਰੇ ਹੈਗੇ ਸੱਜਣ ਮਿੱਤਰ ਹੈਗੇ। ਮੈਂ ਕਿਹਾ ਯਾਰ ਇੱਦਾਂ ਆਹ ਜੋੜੇ ਫਾਟਕ ਦੱਸਦਾ ਪਿਆ ਵਾ ਤੇ ਉੱਥੇ ਪ੍ਰਧਾਨ ਆਹ ਪ੍ਰਧਾਨ ਵਾ। ਕਹਿੰਦਾ ਹਾਂ ਹੈਗਾ ਵਾ, ਠੀਕ ਹੈ ਜੀ।
ਹੂੰ, ਲੈ ਕੇ ਗਏ ਸੀ ਆਪਾਂ।
ਫਿਰ ਮੈਂ ਉਹਦਾ ਨੰਬਰ ਲੈ ਕੇ ਪ੍ਰਧਾਨ ਨੂੰ ਫੋਨ ਲਾਇਆ। ਪ੍ਰਧਾਨ ਨੂੰ ਪੁੱਛਿਆ ਵੀ ਇਹ ਤੁਹਾਡਾ ਨਾਂ ਲੈਂਦਾ ਵਾ ਤੁਹਾਡੇ ਮੁਹੱਲੇ ਦਾ।
ਹੂੰ।
ਉਹਨੇ ਪ੍ਰਧਾਨ ਨੇ ਪਛਾਣ ਲਿਆ, ਕਹਿੰਦਾ ਹਾਂ ਸਾਡੇ ਮੁਹੱਲੇ ਦਾ ਹੀ ਆ। ਫਿਰ ਮੈਂ ਲੈ ਕੇ ਗਿਆ ਉਹਨੂੰ। ਹੁਣ ਵੀ ਹੋ ਸਕਦਾ ਮੈਂ ਇਹੋ ਆਖਣਾ ਕਿ ਕੀਤਾ ਬਾਪੂ ਕੋਈ ਦਰਸ਼ਨ ਮੇਲੇ ਨੂੰ ਆਇਆ ਹੋਣਾ ਜਾਂ ਕੋਈ ਕੰਮ ਆਇਆ ਹੋਣਾ, ਰਾਹ ਰਾਹ ਭੁੱਲ ਗਿਆ ਹੋਵੇ।
ਨਹੀਂ, ਇਹ ਸਾਨੂੰ ਦੱਸਦੇ ਵੀ ਲੜਦੇ ਮੇਰੇ ਨਾਲ।
ਹੂੰ।
ਹਾਂਜੀ।
ਨਹੀਂ, ਸਾਨੂੰ ਦੱਸਣੇ ਆਂਦੇ ਵੀ ਲੜਦੇ ਮੇਰੇ ਨਾਲ, ਵੀ ਮੈਂ ਤਦ ਨੂੰ ਆਇਆ ਵਾਂ।
ਅੱਛਾ
ਅੱਛਾ,
ਇਹਦਾ ਵਿਚਾਰੇ ਨੂੰ ਆਪ ਨਹੀਂ ਥੋੜੇ ਕੀ ਉਹਦੇ ਨਾਲ ਪੂਰਾ
ਬਾਪੂ ਜੀ, ਲੜਦਾ ਲੜਦੇ ਆ ਘਰ ਵਾਲੇ?
ਮੁੰਡਾ ਲੜਦਾ, ਮੁੰਡਾ
ਹੈਂ? ਉਹ ਉਹ ਵੀ ਰੱਖਣ ਡਿਆ ਵੀ ਲੜਦੇ ਆ ਮੇਰੇ ਨਾਲ।
ਮੁੰਡਾ ਲੜਦਾ ਮੁੰਡਾ।
ਨਹੀਂ ਲੜਦੇ ਨਹੀਂ।
ਅੱਗੇ ਦੱਸਣ ਦੇ ਸਾਨੂੰ।
ਫਿਰ ਬਾਪੂ ਆਇਆ ਕਿਉਂ ਤੂੰ? ਘਰੋਂ ਕਿਉਂ ਆਇਆ ਵਾ?
ਘਰੋਂ ਆਪੇ ਆਇਆ ਕੋਈ ਛੱਡ ਕੇ ਗਿਆ ਆ? ਘਰੋਂ ਆਪੇ ਆਇਆ ਕੋਈ ਛੱਡ ਕੇ ਗਿਆ?
ਘਰੋਂ ਆਪੇ ਆਇਆ ਕਿ ਕੋਈ ਛੱਡ ਕੇ ਗਿਆ?
ਹੈਂ?
ਆਪੇ ਆਇਆ।
ਆਪੇ ਆਇਆ?
ਜੇ ਬਾਪੂ ਜੀ ਕੋਈ ਲੜਦਾ ਵਾ ਨਾ, ਤੁਸੀਂ ਤਾਂ ਵੀ ਦੱਸ ਸਕਦੇ, ਆਪਣੀ ਸੰਸਥਾ ਵਾ, ਆਪਾਂ ਉਹਨਾਂ ਨੂੰ ਪਿਆਰ ਨਾਲ ਆਪਾਂ ਉਹਨਾਂ ਨਾਲ ਗੱਲ ਕਰ ਸਕਦੇ ਹਾਂ। ਆਪਾਂ ਉਹਨਾਂ ਨਾਲ ਲੜਨਾ ਨਹੀਂ ਆ, ਆਪਾਂ ਪਿਆਰ ਨਾਲ ਕਹਿ ਸਕਦੇ ਹਾਂ, ਉਹਨਾਂ ਨੂੰ ਸਮਝਾ ਸਕਦੇ ਹਾਂ, ਠੀਕ ਆ। ਜੇ ਐਵੇਂ ਦੀ ਕੋਈ ਗੱਲ ਹੈਗੀ ਤਾਂ ਵੀ ਦੱਸ ਦਿਓ। ਹੈਂ?
ਇੱਕ ਨਾ ਦਿਖਾ ਡਾਕਟਰ ਨੂੰ ਦਿਖਾ, ਇਹਨੂੰ ਦਿਖਾਉਣਾ ਮੁੜ ਕੇ ਤੁਹਾਡੇ ਕਰਕੇ ਦਿਖਾਇਆ ਨਹੀਂ ਵੀ ਆਪਣੇ ਹਿਸਾਬ ਨਾਲ
ਬੁਖਾਰ ਜਿਹਾ ਲੱਗਦਾ ਨਾ। ਹਾਂ।
ਖੰਘ ਖੁੰਘ ਜੀ ਆਉਂਦੀ ਆ, ਦੂਜੀ ਛਾਤੀ ਜੀ।
ਦੇਖੋਗੇ ਖੰਘ ਖੁੰਘ ਆਉਂਦੀ ਆ। ਉਹਨੂੰ ਪ੍ਰਸ਼ਾਦਾ ਨਹੀਂ ਛਕਾਇਆ।
ਬਾਪੂ ਜੀ ਪ੍ਰਸ਼ਾਦਾ ਛਕਿਆ ਵਾ? ਹੈਂ?
ਦੁਪਹਿਰੇ ਛਕਾਇਆ ਸੀ ਤੇ
ਚਾਹ ਪੀਤੀ ਦੋ ਤਿੰਨ ਵਾਰ।
ਨਹੀਂ ਛਕਿਆ?
ਚਾਹ ਚੁ ਪੀ।
ਇੱਕ ਵਾਰੀ ਛਕਿਆ ਇੱਥੋਂ ਪ੍ਰਸ਼ਾਦਾ ਛਕਿਆ? ਛਕਣਾ ਵਾ? ਇੱਥੇ ਹੁੰਦਾ ਇਸ ਟਾਈਮ ਲੰਗਰ?
ਹਾਂ ਹੁੰਦਾ ਛਕਾਉਣੇ ਤੁਹਾਨੂੰ, ਆਓ ਚੱਲੀਏ।
ਹਾਂ ਆ ਜਾ ਆ ਜਾ, ਮੈਂ ਦਰਸ਼ਨ ਮੇਲੇ ਕਰਦੇ ਆ, ਆ ਜਾ ਨਾਲ। ਹੁਣ ਆਏ ਹੈਗੇ ਦਰਸ਼ਨ ਮੇਲੇ ਕਰਦੇ ਆ। ਹੈਂ?
ਹੁਣ ਤੁਰਿਆ ਨਹੀਂ ਜਾਣਾ ਜੀ।
ਚਲੋ ਕੋਈ ਨਹੀਂ, ਇਹਨਾਂ ਨੂੰ ਇੱਥੇ ਬੈਠੇ ਰਹਿਣ ਦਿੰਦੇ ਆ ਤੇ
ਤੁਸੀਂ ਏਦਾਂ ਕਰੋ, ਤੁਸੀਂ ਬਜ਼ੁਰਗਾਂ ਨੂੰ ਇੱਥੇ ਪ੍ਰਸ਼ਾਦਾ ਛਕਾ ਦਿਓ। ਮੈਂ ਹੁਣ ਗੁਰੂ ਘਰ ਆਇਆ ਹੈਗਾ, ਮੈਂ ਦਰਸ਼ਨ ਮੇਲੇ ਕਰ ਲਾਂ, ਹਨਾ। ਦਸ ਮਿੰਟ ਮੈਂ ਦਰਸ਼ਨ ਕਰਕੇ ਮੈਂ ਹੁਣੇ ਆ ਗਿਆ, ਹਨਾ। ਤੇ ਬਾਪੂ ਜੀ ਇੱਥੇ ਜਾਇਓ ਨਾ ਕਿਤੇ, ਠੀਕ ਆ? ਹਾਂ, ਜਮਾ ਜਮਾ ਕਰਾਈਏ।
ਮਾੜਾ ਜਿਹਾ ਖਿਆਲ ਰੱਖਿਓ ਚੰਗਾ
ਹੂੰ
ਹੈਲੋ।
ਕਈ ਵਾਰ।
ਹਾਂਜੀ, ਇੱਥੇ ਹੀ ਆ, ਕੋਈ ਨਹੀਂ ਹੋ।
ਹਾਂਜੀ, ਬਸ।
ਠੀਕ ਹੈ। ਚੰਗਾ ਭਲਾ ਬੰਦਾ ਬੋਂਦਲ ਜਾਂਦਾ ਇੰਨੀ ਗਰਮੀ 'ਚ,
ਹੂੰ।
ਆ ਵੀ ਵਿਚਾਰੇ ਸਾਰੇ ਕਿੱਦਾਂ ਪਏ ਆ।
ਹਨਾ।
ਮਤਲਬ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਇਹਦਾ ਕਿੰਨਿਆਂ ਦਾ ਸਹਾਰਾ ਬਣਿਆ। ਪਹਿਲਾਂ ਆਪ ਬੇਸਹਾਰਾ ਸੀਗੇ, ਠੀਕ ਆ, ਤੇ ਗੁਰੂ ਗੁਰੂ ਅਮਰਦਾਸ ਜੀ ਨਾਲ ਜੁੜੇ,
ਹੂੰ ਆ ਬੇਸਹਾਰਾ। ਚਲੋ ਆਓ ਬਾਪੂ ਜੀ।
ਚਲੋ
ਬਾਣੀ ਨਾਲ ਜੁੜੇ, ਤੇ ਅੱਜ ਵੇਲਾ ਕਿੰਨਿਆਂ ਦਾ ਸਹਾਰਾ ਬਣੇ।
ਉਠੋ।
ਚਲ ਆ ਜਾਓ,
ਭਾਈ ਚੱਪਲ
ਚਲ ਆ ਜਾਓ ਬਾਪੂ ਜੀ, ਆ ਜਾਓ, ਉੱਠੋ,
ਆ, ਚੱਪਲ ਪਾਓ, ਚੱਪਲ। ਉਠੋ ਤਾਂ ਉੱਠ ਪੈਂਦੇ ਆ, ਵੇਖਿਆ ਆਪਣੇ ਆਪ ਉੱਠ ਪੈਂਦੇ।
ਚੱਪਲ ਪਾ ਲਓ।
ਆ ਫੜਾ ਦਿਓ, ਆ ਫੜਾ ਦਿਓ।
ਚੱਲ ਚਲੋ ਉਠੋ ਤਾਂ।
ਚਲ ਆ ਜਾਓ, ਚੱਲੀਏ।
ਹਾਂਜੀ, ਕਿੱਦਾਂ ਚੱਪਲ ਆਓ ਵਾਲੀਆਂ ਵਾ?
ਆਓ ਆਹੋ ਆ,
ਅੱਛਾ
ਇਹੋ ਪਾਈ ਇੱਥੋਂ ਨੇ ਪਾਈਆਂ।
ਇਹ ਇੱਥੋਂ ਆਣ ਕੇ ਪਵਾਈਆਂ ਇਹਨਾਂ।
ਚਲੋ ਪਾਓ ਚੱਪਲ।
ਚਲੋ, ਧੰਨਵਾਦ ਭਰਾ ਤੁਹਾਡਾ। ਤੁਹਾਡਾ ਕੀ ਨਾਮ ਆ?
ਲਵਪ੍ਰੀਤ ਸਿੰਘ।
ਨਵਪ੍ਰੀਤ ਸਿੰਘ, ਜੋਰਾਵਰ ਸਿੰਘ।
ਜਰਾ ਸਿੰਘ।
ਤੇ ਹਾਂਜੀ ਵੀਰੋ, ਜਿੱਦਾਂ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਬਜ਼ੁਰਗਾਂ ਨੂੰ ਬੀੜ ਬਾਬਾ ਬੁੱਢਾ ਸਾਹਿਬ ਤੋਂ ਅੱਜ ਅਸੀਂ ਲੈਣ ਆਏ ਹਾਂ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਵੀਰ ਨਵਪ੍ਰੀਤ ਸਿੰਘ ਤੇ ਜੋਰਾਵਰ ਸਿੰਘ ਵੀਰ ਜੀ ਹੁਣਾਂ ਦਾ, ਕਿਉਂਕਿ ਇਹਨਾਂ ਵੀਰਾਂ ਨੇ ਸਾਨੂੰ ਸੇਵਾ ਬਖਸ਼ੀ, ਇਹਨਾਂ ਵੀਰਾਂ ਦੀ ਬਦੌਲਤ ਬਜ਼ੁਰਗਾਂ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਮਿਲਿਆ।
ਹਾਂਜੀ,
ਤੁਸੀਂ ਵੀ ਵੀਰ ਭਰਾ ਜੇਕਰ ਤੁਹਾਡੇ ਲਾਗੇ ਵੀ ਕੋਈ ਇੱਦਾਂ ਮੈਂਟਲੀ ਅਪਸੈਟ ਵੀਰ ਕੋਈ ਬਜ਼ੁਰਗ ਕੋਈ ਤੁਰਿਆ ਫਿਰਦਾ ਹੋਵੇ, ਜਾਂ ਕਰ ਕੋਈ ਇਹ ਨੇ ਗੁਲਾਮ ਬਣਾ ਕੇ ਰੱਖਿਆ ਹੋਵੇ, ਤਾਂ ਜ਼ਰੂਰ ਸਾਨੂੰ ਸੇਵਾ ਦਾ ਮੌਕਾ ਦਿਓ, ਕਿਉਂਕਿ ਤੁਹਾਡੀ ਕਹਿੰਦੇ ਹੁੰਦੇ ਜ਼ਿੰਮੇਵਾਰੀ ਦੇ ਨਾਲ ਕਿਸੇ ਦਾ ਭਲਾ ਹੋ ਸਕਦਾ ਵਾ। ਅੱਜ ਇਹ ਬਜ਼ੁਰਗ ਵਾ, ਹੋ ਸਕਦਾ ਵਾ ਕਿ ਵਿਚਾਰਾ ਇੰਨੀ ਜਿੰਨੀ ਗਰਮੀ ਸੀਗੀ ਤੇ ਹੋ ਸਕਦਾ ਇਹਨੂੰ ਬਜ਼ੁਰਗ ਨੂੰ ਵਿਚਾਰੇ ਨੂੰ ਕੁਝ ਹੋ ਜਾਂਦਾ। ਚਲੋ ਧੰਨਵਾਦ ਕਰਦੇ ਇਹਨਾਂ ਵੀਰਾਂ ਦਾ, ਇਹਨਾਂ ਬੱਚਿਆਂ ਦਾ ਕਿ ਇਹਨਾਂ ਨੇ ਇੱਕ ਜ਼ਿੰਮੇਵਾਰੀ ਦਾ ਮੌਕਾ ਦਿੱਤਾ ਵਾ।
ਉਹਨਾਂ ਜ਼ਿਆਦਾ ਬਿਜੀ ਇਹਦਾ ਇਹਦਾ ਜ਼ਿਆਦਾ ਇਹ ਜਗਰਾਜ ਸਿੰਘ।
ਤੇ ਇਹਦਾ ਨਾਂ ਕੀ ਵੀਰ ਜੀ ਦਾ?
ਜਗਰਾਜ ਸਿੰਘ।
ਤੇ ਮੈਂ ਵੀਰ ਜਗਰਾਜ ਵੀਰ ਦਾ ਵੀ ਧੰਨਵਾਦ ਕਰਦਾ ਵਾਂ। ਤੇ ਇਹਨਾਂ ਤਿੰਨਾਂ ਵੀਰਾਂ ਨੇ ਇਕੱਲਾ ਇਹ ਬਜ਼ੁਰਗ ਨੂੰ ਇੱਥੇ ਲੈ ਕੇ ਨਹੀਂ ਆਏ, ਆ ਸਾਨੂੰ ਵੀਰ ਜੀ ਇਹਨਾਂ ਨੇ ਲਗਭਗ ਗਿਆਰਾਂ ਬਾਰਾਂ ਬਾਰਾਂ ਇੱਕ ਵਜੇ ਦਾ ਫੋਨ ਲਾਇਆ ਸੀ ਦੁਪਹਿਰੇ। ਅੱਜ ਅੱਜ ਇਕੱਤੀ ਤਰੀਕ ਹੋ ਗਈ ਆ, ਸਵੇਰੇ ਵੋਟਾਂ ਵੀ ਆ, ਤੇ ਗਿਆਰਾਂ ਬਾਰਾਂ ਵਜੇ ਦਾ ਫੋਨ ਲਾਇਆ ਸੀਗਾ। ਚਲੋ ਸਾਡੀ ਮਜਬੂਰੀ ਸੀਗੀ ਕਿ ਅਸੀਂ ਕੋਈ ਮੈਂਟਲੀ ਅਪਸੈਟ ਭੈਣ ਨੂੰ ਲੈਣ ਗਏ ਸੀਗੇ। ਤੇ ਵੇਖੋ ਇਹਨਾਂ ਵੀਰਾਂ ਦੀ ਮੈਂ ਗੱਲ ਤੁਹਾਨੂੰ ਇਸ ਕਰਕੇ ਦੱਸਣ ਲੱਗਾ ਵਾਂ ਕਿ ਉਦੋਂ ਤੋਂ ਲੈ ਕੇ ਗਿਆਰਾਂ ਬਾਰਾਂ ਵਜੇ ਤੋਂ ਲੈ ਕੇ ਹੁਣ ਰਾਤ ਦੇ ਲਗਭਗ ਗਿਆਰਾਂ ਵੱਜ ਗਏ ਆ, ਤੇ ਇਹ ਬਜ਼ੁਰਗਾਂ ਦੇ ਲਾਗੇ ਹੀ ਰਹਿ, ਕਿਉਂਕਿ ਇਹਨਾਂ ਨੂੰ ਇਹ ਸੀਗਾ ਕਿ ਬਜ਼ੁਰਗ ਕਿਤੇ ਪਾਸੇ ਚਲੇ ਨਾ ਜਾਣ, ਅਸੀਂ ਇਹਨਾਂ ਨੂੰ ਟਿਕਾਣੇ 'ਤੇ ਪਹੁੰਚਾ ਦਈਏ ਤਾਂ ਜੋ ਇਹਨਾਂ ਦੇ ਨਾਲ ਕੋਈ ਅਣਹੋਣੀ ਨਾ ਹੋ ਜੇ ਤੇ ਇਹ ਆਪਣੇ ਪਰਿਵਾਰ ਦੇ ਵਿੱਚ ਪਹੁੰਚ ਜਾਣ। ਧੰਨਵਾਦ ਭਰਾਵੋ, ਰੱਬ ਤੁਹਾਡਾ ਕਹਿੰਦੇ ਹੁੰਦੇ ਆ ਕਿ ਰੱਬ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ ਭਰਾਵੋ ਤੁਹਾਨੂੰ। Thank you ਵੀਰ ਜੀ, ਓਕੇ, ਧੰਨਵਾਦ ਭਰਾ ਤੁਹਾਡਾ।
ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ
ਧੰਨਵਾਦ, ਬਹੁਤ ਬਹੁਤ ਤੁਹਾਡਾ ਵੀ।
ਹਾਂ, ਤੇ ਮੈਂ ਸੰਗਤ ਨੂੰ ਇੱਕ ਗੱਲ ਦੱਸਣਾ ਚਾਹਾਂਗਾ ਕਿ ਤੁਸੀਂ ਇੱਕ ਅਮਰੀਕਾ ਵਾਲੀ ਭੈਣ ਦੀ ਵੀਡੀਓ ਵੇਖੀ ਸੀਗੀ, ਉਹ ਵੀ ਇਹਨਾਂ ਵੀਰਾਂ ਦੀ ਬਦੌਲਤ ਹੀ ਭੈਣ ਦਾ ਪਰਿਵਾਰ ਲੱਭਾ ਸੀਗਾ। ਇਹਨਾਂ ਵੀਰਾਂ ਦੀ ਬਦੌਲਤ ਹੀ ਉਹ ਭੈਣ ਦੀ ਸੇਵਾ ਕਰਨ ਦਾ ਸਾਨੂੰ ਮਤਲਬ ਕਿ ਮੌਕਾ ਮਿਲਿਆ ਸੀਗਾ, ਤੇ ਉਹਦਾ ਵੀ ਭਰਾਵੋ ਬਹੁਤ ਬਹੁਤ ਧੰਨਵਾਦ ਤੁਹਾਡੀ। ਉਹ ਉਹ ਅਸਲ ਦੇ ਵਿੱਚ ਨਾ ਉਹ ਪਰਿਵਾਰ ਉਹਦੀ ਜਿਹੜਾ ਹੈਗਾ ਸੀ ਨਾ ਪਰਿਵਾਰ ਅਮਰੀਕਾ ਵਾਲੀ ਭੈਣ ਦਾ, ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਸਾਡੀ ਕੁੜੀ ਅਮਰੀਕਾ ਦੇ ਵਿੱਚ ਆ ਜਾਂ ਇੰਡੀਆ ਦੇ ਵਿੱਚ ਆ, ਨਹੀਂ ਸੀ ਪਤਾ ਉਹਨਾਂ ਨੂੰ।
ਅੱਛਾ, ਉਹਨਾਂ ਨੂੰ ਇਹ ਵੀ ਨਹੀਂ ਪਤਾ।
ਵੀਡੀਓ ਵੇਖ ਕੇ ਉਹਨਾਂ ਨੂੰ ਪਤਾ ਲੱਗਾ।
ਵੀਡੀਓ ਵੇਖ ਕੇ ਪਤਾ ਲੱਗਾ। ਕਾਰਨ ਕੀ ਸੀਗਾ ਕਿ ਉਸ ਭੈਣ ਦੇ ਨਾ ਦੋ ਭੈਣ ਭਰਾ, ਭੈਣ ਤੇ ਭਰਾ ਪਿਛਲੇ ਛੇ ਮਹੀਨੇ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀਗੀ, ਜਿਹਦਾ ਕਰਕੇ ਉਹ ਥੋੜ੍ਹੀ ਜਿਹੀ ਉੱਥੇ ਡਿਪਰੈਸ਼ਨ 'ਚ ਚਲੀ ਗਈ।
ਹਾਂਜੀ ਹਾਂਜੀ
ਅਮਰੀਕਾ ਦੇ ਵਿੱਚ ਨਰਸ ਸੀਗੀ, ਡਾਕਟਰੀ ਦਾ ਕੰਮ ਕਰਦੀ ਸੀ। ਨਾਲ ਦੀ ਨਾਲ ਉਹਨੂੰ ਬੈਕ ਦੀ ਪ੍ਰੋਬਲਮ ਆ ਗਈ, ਜਿਵੇਂ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਆ ਗਈ, ਉਹਨੇ ਉੱਥੇ ਆਪਰੇਸ਼ਨ ਕਰਵਾਇਆ, ਜੋ ਉਹਦੀ ਮਤਲਬ ਕਿ ਪਰਿਵਾਰ ਨੇ ਦੱਸਿਆ, ਜੋ ਸਾਨੂੰ ਹਿਸਟਰੀ ਪਤਾ ਲੱਗੀ, ਉਹਨੇ ਉੱਥੇ ਆਪਰੇਸ਼ਨ ਕਰਵਾਇਆ, ਪਰ ਆਪਰੇਸ਼ਨ ਕਰਾਉਣ ਦੇ ਬਾਵਜੂਦ ਵੀ ਮਤਲਬ ਉਹਦਾ ਲੱਕ ਸੈੱਟ ਨਾ ਹੋਇਆ। ਤੇ ਉਹਨੇ ਸੋਚਿਆ ਕਿ ਚਲੋ ਮੈਂ ਇੰਡੀਆ ਚੱਲਦੀ ਹਾਂ, ਉੱਥੇ ਮਤਲਬ ਕਿ ਇਲਾਜ ਸਸਤਾ ਵਾ, ਉੱਥੇ ਇੰਡੀਆ ਆਣ ਕੇ ਮੈਂ ਇਲਾਜ ਕਰਾਉਂਦੀ ਹਾਂ। ਮੈਂ ਉਹਦਾ ਜਦੋਂ ਉਹਦਾ ਫੋਲੇ ਸੀ ਨਾ ਬੈਗ, ਉਹਦੇ ਵਿੱਚੋਂ ਉਹ ਬੰਬੇ ਦੇ ਹੋਸਪਿਟਲ ਦੇ ਬਿੱਲ ਨਿਕਲੇ, ਦਿੱਲੀ ਦੇ ਹੋਸਪਿਟਲ, ਏਮਸ ਹੋਸਪਿਟਲ ਦੇ ਬਿੱਲ ਨਿਕਲੇ। ਤੇ ਉੱਥੇ ਮਤਲਬ ਕਿ ਉਹ ਦੱਸਦੀ ਵੀ ਸੀ ਕਿ ਮੈਂ ਵੀਰੇ ਇੱਥੇ ਇੱਥੇ ਵਿਖਾਉਣ ਗਈ ਹਾਂ। ਜਿਹੜਾ ਬੰਬੇ ਵੀ ਨਾ ਫਰਕ ਪਿਆ, ਦਿੱਲੀ ਵੀ ਨਾ ਫਰਕ ਪਿਆ, ਫਿਰ ਉਹ ਆ ਗਈ ਦਰਬਾਰ ਸਾਹਿਬ ਦਰਸ਼ਨ ਮੇਲੇ ਕਰਨ ਵੀ ਚਲੋ ਮੈਂ ਗੁਰੂ ਘਰ ਜਾਂਦੀ ਹਾਂ, ਅਰਦਾਸ ਬੇਨਤੀ ਕਰਾਉਂਦੀ ਹਾਂ ਤਾਂ ਹੋ ਸਕਦਾ ਮੇਰਾ ਉੱਥੇ ਫਰਕ ਪੈ ਜੇ।
ਹਾਂ
ਅੰਮ੍ਰਿਤਸਰ ਵੀ ਕਾ ਕਾਫੀ ਹਫ਼ਤਾ ਇੱਕ ਰਹੀ। ਵੀਰਾਂ ਨੇ ਉੱਥੇ ਉਹਨੂੰ ਵੇਖਿਆ ਵੀ ਆ ਗੁਰੂ ਘਰ ਦੇ ਵਿੱਚ, ਵੀ ਜਿਨ੍ਹਾਂ ਨੇ ਮੈਨੂੰ ਫੋਨ ਲਾਏ ਕਿ ਵੀਰੇ ਇੱਥੇ ਇਸ ਭੈਣ ਨੂੰ ਵੇਖਿਆ ਵੀ ਆ। ਜਦੋਂ ਅੰਮ੍ਰਿਤਸਰੋਂ ਮੱਥਾ ਟੇਕਣ ਤੋਂ ਬਾਅਦ ਉਹਨੇ ਸੋਚਿਆ ਕਿ ਮੈਂ ਬਾਬਾ ਬੁੱਢਾ ਸਾਹਿਬ ਵੀ ਜਾਂਦੀ ਹੁਣ। ਬਾਬਾ ਬੁੱਢਾ ਸਾਹਿਬ ਜਦੋਂ ਆ ਗਈ ਨਾ, ਉਦੋਂ ਮਤਲਬ ਕਿ ਉਹ ਵਿਚਾਰੀ ਜ਼ਿਆਦਾ ਹੀ ਰਹਿ ਗਈ ਸੀ ਉੱਥੇ। ਆ ਇੱਥੇ ਆਣ ਕੇ ਤੇ ਜਦੋਂ ਡਿੱਗ ਪਈ ਤੇ ਇੱਥੋਂ ਉੱਠਿਆ ਨਹੀਂ ਗਿਆ। ਤੇ ਪਰਿਵਾਰ ਵਾਲੇ ਇਹਨੂੰ ਫੋਨ ਲਾਉਂਦੇ ਸੀਗੇ, ਇਹ WhatsApp ਤੇ ਉਹਨਾਂ ਨਾਲ ਗੱਲ ਕਰਦੀ ਸੀਗੀ। ਤੇ ਪਰਿਵਾਰ ਵਾਲੇ ਪੁੱਛਦੇ ਵੀ ਤੂੰ ਕਿੱਥੇ ਆ, ਤੇ ਕਹਿੰਦੀ ਕਿ ਮੈਂ ਬਹੁਤ ਵਧੀਆ, ਮੈਂ ਠੀਕ ਹਾਂ। ਆਪਣੀਆਂ ਪੁਰਾਣੀਆਂ ਫੋਟੋਆਂ ਭੇਜ ਦਿੰਦੀ ਸੀ ਉਹਨਾਂ ਨੂੰ ਤੇ ਆਪਣਾ ਦੱਸਦੀ ਨਹੀਂ ਸੀਗੀ।
ਹਾਂ
ਇੱਥੇ ਵੀ ਕਹਿੰਦੀ ਨਾ ਮੇਰੇ ਪਰਿਵਾਰ ਨੂੰ ਫੋਨ ਨਾ ਲਾਏ, ਮੇਰੇ ਪਰਿਵਾਰ ਨੂੰ ਨਾ ਦੱਸਿਓ।
ਹਾਂ ਫੋਨ ਚਲਾਉਂਦੀ ਬੜੇ ਵਧੀਆ। ਹਾਂ,
ਠੀਕ ਹੈ ਜੀ, ਕਿਉਂਕਿ ਉਹ ਨਹੀਂ ਚਾਹੁੰਦੀ ਕਿ ਮੇਰੇ ਮੰਮੀ ਡੈਡੀ ਹੋਰ ਦੁਖੀ ਹੋਣ।
ਕਿ ਵੀਡੀਓ ਕਾਲ
ਟੈਨਸ਼ਨ ਵਿੱਚ ਜਾਣਾ। ਹਾਂ
ਹਾਂਜੀ, ਠੀਕ ਹੈ ਜੀ।
ਕਰਦੀ ਸੀ ਤੇ ਆਪਣਾ ਜ਼ਿਆਦਾ ਨਹੀਂ ਸੀ ਵਿਖਾਉਂਦੀ, ਆਸਾ
ਹਾਂ
ਆ ਹਾਂ ਆ ਆਪਣਾ ਕੋਈ ਚੰਗਾ ਫੇਸ ਨਹੀਂ ਵਿਖਾਉਂਦੀ, ਆਪਣੀਆਂ ਪੁਰਾਣੀਆਂ ਫੋਟੋਆਂ ਵਿਖਾ ਦਿੰਦੀ ਸੀਗੀ।
ਪਾਸਾ ਨਹੀਂ ਵਿਖਾਉਂਦੀ ਕੋਈ ਵੀ।
ਠੀਕ ਹੈ ਜੀ। ਉਹਨਾਂ ਨੂੰ ਤੇ ਹਜੇ ਤੱਕ ਵੀ ਇਹੋ ਸੀ ਵੀ ਅਮਰੀਕਾ ਦੇ ਵਿੱਚ ਹੀ ਆ।
ਹੂੰ
ਤੇ ਹੁਣ ਆਣ ਕੇ ਮਤਲਬ ਕਿ ਜਦੋਂ ਉਹਨਾਂ ਵੀਡੀਓ ਵੇਖੀ, ਫਿਰ ਉਹਨਾਂ ਨਾਲ ਸੰਪਰਕ ਹੋਇਆ ਤਾਂ ਉਹ ਕਹਿੰਦੇ ਸਾਨੂੰ ਤਾਂ ਇਸ ਚੀਜ਼ ਦਾ ਪਤਾ ਹੀ ਨਹੀਂ ਵੀ ਆਹ ਹਾਲਾਤ ਸੀਗੇ। ਇਹ ਵੀ ਡਿਪਰੈਸ਼ਨ 'ਚ ਚਲੇ ਗਈ ਬਿਮਾਰ ਰਹਿੰਦਾ ਕਰਕੇ। ਚਲੋ ਬੜਾ ਮਨ ਨੂੰ ਖੁਸ਼ੀ ਹੋਈ ਜਦੋਂ ਪਰਿਵਾਰ ਮਿਲਿਆ ਉਹਨਾਂ ਦਾ, ਹਨਾ।
ਆ ਬੜਾ ਵਧੀਆ ਗੱਲ
ਚਲੋ ਠੀਕ ਹੈ ਬਾਪੂ ਜੀ, ਚੱਲੀਏ ਆਪਾਂ।
ਹੈ ਵੀ ਆਪਣੇ ਨੇੜੇ ਤੋਂ।
ਤੁਹਾਡੀ ਵੀ ਸੇਵਾ ਸਫਲ ਹੁੰਦੀ, ਪਰਿਵਾਰ ਮਿਲ ਜੇ ਤੁਹਾਨੂੰ।
ਹਾਂ ਚਲੋ।
ਬਿਲਕੁਲ ਜੀ ਬਿਲਕੁਲ।
ਪਤਾ ਇੱਕ ਜਦੋਂ ਕਿਸੇ ਵੀ ਬੰਦੇ ਨੂੰ ਆਪਣਾ ਫਲ ਮਿਲ ਜੇ ਨਾ, ਜਦੋਂ ਜ਼ਿਮੀਂਦਾਰ ਨੂੰ ਮਤਲਬ ਕਿ ਵਧੀਆ ਝਾੜ ਮਿਲ ਜੇ ਨਾ, ਤੇ ਉਹਦੀ ਵੀ ਰੂਹ ਖੁਸ਼ ਹੋ ਜਾਂਦੀ ਆ।
ਹਾਂ ਹਾਂਜੀ, ਰੂਹ ਖੁਸ਼ ਹੁੰਦੀ ਹੈ।
ਸਾਨੂੰ ਵੀ ਇਹ ਹੁੰਦਾ ਕਿ ਜਦੋਂ ਪਰਿਵਾਰ ਮਿਲ ਜੇ, ਠੀਕ ਹੈ ਜੀ, ਸਾਡੀ ਵੀ ਰੂਹ ਖੁਸ਼ ਹੁੰਦੀ ਹੈ ਕਿ ਯਾਰ ਸਾਨੂੰ ਸੇਵਾ ਦਾ ਮਤਲਬ ਕਿ ਇੱਕ ਸਾਡਾ ਰਿਜ਼ਲਟ ਮਿਲ ਗਿਆ।
ਹਾਂ, ਰਿਜ਼ਲਟ ਮਿਲ ਗਿਆ।
ਠੀਕ ਹੈ ਜੀ। ਆ ਜਾਓ ਬਾਪੂ, ਚੱਲੀਏ ਆਪਾਂ।
ਹੂੰ ਚਲੋ ਬਜ਼ੁਰਗੋ ਉਠੋ।
ਉੱਠੋ।
ਚਲੋ ਬਾਬਾ ਜੀ,
ਹਾਂਜੀ, ਜਾਣਾ ਨਹੀਂ ਆ? ਲੈ ਲਾ। ਤੇ ਇੱਥੇ ਕਿੱਥੇ ਰਹੋਗੇ? ਆਪਾਂ ਤੁਹਾਡੇ ਘਰੇ ਹੀ ਚੱਲਦੇ ਹਾਂ। ਮਲਮੋਰੀ ਪਿੰਡ ਵਾ ਨਾ, ਟੋਟੀਆਂ ਲਾਗੇ ਆ ਨਾ।
ਅਸੀਂ ਘਰੇ ਜਾਣਾ ਤੁਹਾਡੇ।
ਤੇ ਮੈਂ ਆਪਾਂ ਸਵੇਰੇ ਆਪਾਂ ਤੁਹਾਨੂੰ ਪਿੰਡ ਲੈ ਕੇ ਚੱਲ ਜਾਂਦੇ ਹਾਂ।
ਉੱਠੋ ਤਾਂ, ਇੱਦਾਂ ਨਾ ਕਰੋ, ਜਿੱਦ ਨਾ ਕਰੋ।
ਚੱਲ ਆ ਜਾਓ,
ਚਲੋ ਬੜਾ ਕਰੋ ਹੱਥ ਨਾਲ ਤੇ
ਚਲੋ
ਚੱਲ ਉੱਠੋ,
ਚਲੋ ਆ ਜਾਓ, ਚਲੋ
ਉੱਠ ਪੋ। ਅਠਾਇਓ ਜੀ ਨਾਲ ਨੂੰ ਉਠਾਇਓ, ਪਾ ਦਿਓ ਚੱਪਲ।
ਆਓ ਚਲੋ, ਚਲੋ ਉੱਠੋ ਤਾਂ।
ਇਹਨੇ ਰਹਿਣਾ ਨਹੀਂ ਉੱਥੇ।
ਚਲ ਆ ਜਾਓ, ਆ ਲਿਆਓ ਦੇ ਦੋ ਆ। ਚਲ ਆ ਜਾਓ,
ਨਹੀਂ ਉਠਾਓ ਉਠਾਓ ਮੁੰਡਾ।
ਜਿਹਨੂੰ ਜਿਹਨੂੰ ਆਦਤ ਪੈ ਜੇ ਨਾ, ਇਹਨੇ ਰਹਿਣਾ ਨਹੀਂ ਉੱਥੇ।
ਚਲ ਆ ਜਾਓ,
ਜਿਹਨੂੰ ਏਦਾਂ ਮੰਗਣ ਦੀ ਆਦਤ ਪੈ ਜੇ ਨਾ, ਠੀਕ ਹੈ ਜੀ।
ਚਲ ਆ ਜਾਓ,
ਹੁਣ ਇਹ ਨਜ਼ਾਰੇ ਲੈਣ ਡਿਆ ਇੱਥੇ, ਜੋ ਚੀਜ਼ ਚਾਹੁੰਦਾ ਉਹ ਮਿਲ ਜਾਂਦੀ ਆ।
ਚਲ ਆ ਜਾਓ ਬਾਬੇ,
ਇਹ ਤੇ ਦਿਹਾੜੀਦਾਰ ਨਾਲ ਦੁੱਗਣੀ ਤਿੱਗਣੀ ਦਿਹਾੜੀ ਪਾਉਂਦਾ।
ਆ ਜਾਓ, ਆ ਜਾਓ, ਚੱਲੀਏ ਆਪਾਂ।
ਕਿਉਂਕਿ ਮੈਨੂੰ ਇਹੋ ਜਿਹੇ ਮਿਲਦੇ ਆ ਨਾ, ਜਦੋਂ ਮੈਂ ਉਹਨਾਂ ਨੂੰ ਕਹਿੰਦਾ ਨਾ ਮੇਰੇ ਨਾਲ ਚੱਲ ਚਲੋ, ਮੈਂ ਲੈ ਆਉਂਦਾ ਵਾਂ, ਉੱਥੇ ਆ ਕੇ ਤੰਗ ਕਰਦੇ ਆ ਕਿ ਨਹੀਂ ਸਾਨੂੰ ਛੱਡ ਗਿਆ।
ਪਿੰਡ ਤੁਹਾਡੇ ਚੱਲੀਏ, ਘਰ ਚੱਲੀਏ ਤੁਹਾਡੇ।
ਚਲੋ ਬਾਬਾ ਉਠਾਓ ਇਹਨੂੰ, ਉਠੋ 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 ਨਾ, ਉਠੋ ਨਾ।
ਚਲ ਆਓ ਬਾਬਾ ਜੀ, ਆਜੋ ਚੱਲੀਏ ਆਪਾਂ ਘਰ ਤੁਹਾਡੇ ਚੱਲ।
ਚਲੋ ਕੋਈ ਗੱਲ ਨਹੀਂ।
ਆਓ ਮੁੰਡਾ ਜੀ।
ਚਲੋ ਬਾਬਾ ਜੀ।
ਤੇ ਬਾਬਾ ਬੱਚਿਆਂ ਵਾਲੇ ਆ, ਗਿਆਰਾਂ ਵੱਜ ਗਏ ਰਾਤ ਨੂੰ, ਫਿਰ ਘਰੇ ਜਾ, ਆਪਣੇ ਪਰਿਵਾਰ ਵਾ।
ਇਹ ਕੁੜੀਆਂ ਤਿੰਨ ਦੇ।
ਹਾਂਜੀ
ਇਹ ਤੇ ਬਾਬਾ ਜੀ ਨਿੱਤ ਹੁੰਦਾ ਏ, ਇੱਥੇ ਰਹਿੰਦੇ ਨੇ ਇੱਥੇ।
ਹਾਂ ਵਾਹਿਗੁਰੂ। ਚਲੋ ਕੋਈ ਗੱਲ ਨਹੀਂ, ਇੱਧਰ ਦੀ ਲੈ ਆ ਗੱਡੀ ਲੈ ਆ। ਧੰਨ ਗੁਰੂ ਰਾਮਦਾਸ। ਕਹਿੰਦਾ ਬਾਪੂ ਹੌਲੀ ਹੌਲੀ ਖੜੋ ਉਹਨੂੰ, ਹੌਲੀ।
ਸਰੀਰ ਜ਼ਿਆਦਾ ਡਾਊਨ ਨਹੀਂ ਜਾਣ ਦਾ, ਜ਼ਿਆਦਾ ਵੀਕ ਹੋਇਆ ਸੀ
ਵੀਕ ਜ਼ਿਆਦਾ ਹੋਇਆ ਬਾਪੂ, ਕੋਈ ਗੱਲ ਨਹੀਂ, ਵਿਚਾਰੇ ਨੇ ਪਤਾ ਨਹੀਂ ਕਿਤੇ ਕਦੋਂ ਦਾ ਪ੍ਰਸ਼ਾਦਾ।
ਬਾਬਾ ਜੀ, ਜਿਹੜਾ ਆ ਆ ਬਜ਼ੁਰਗ ਨਹੀਂ ਆੜਾ ਬਜ਼ੁਰਗ, ਇਹ ਡੇਲੀ ਦਿਨ ਆਦਾ ਸਿਆਲ ਦੇ ਵਿੱਚ ਦੋ ਵਜੇ ਇੱਥੇ
ਹਾਂਜੀ ਹਾਂ
ਬਾਬਾ ਜੀ।
ਆਉਂਦਾ ਸ਼ਹਿਰੋਂ ਸਾਈਕਲ ਤੇ।
ਵਾਹਿਗੁਰੂ।
ਇਹਨੇ ਸਾਰਾ ਝਾੜੂ ਲਾਉਣਾ ਦਰਬਾਰ ਤੋਂ, ਉੱਥੋਂ ਲੱਗ ਪੈਣਾ। ਹੁਣ ਆ ਜਾਂਦਾ ਅੱਠ ਕੁ ਵਜੇ, ਜਦੋਂ ਉਦੋਂ ਲੱਗ ਪਿਆ।
ਹਾਂਜੀ
ਹੁਣ ਇਹਨੇ ਝਾੜੂ ਲਾ ਕੇ ਤੇ ਆ ਬਾਰਾਂ ਇੱਕ ਵਜੇ ਫਿਰ ਉਧਰ ਨੂੰ ਚੱਲ ਪੈਣਾ।
ਵਾਹਿਗੁਰੂ।
ਬਿਲਕੁਲ ਪਰਿਵਾਰ ਵੱਲੋਂ ਮਗਰੋਂ ਸਭ ਕੁਝ ਸੈੱਟ ਆ। ਕਹਿੰਦਾ ਮੈਂ ਇੰਨਾ ਦੁਖੀ ਹਾਂ ਕੋਈ ਹਿਸਾਬ ਨਹੀਂ ਆਪਣੇ ਬੱਚਿਆਂ ਤੋਂ, ਤੇ ਹੁਣ ਇਸ ਟਾਈਮ ਤੇ ਪੂਰਾ ਸੁੱਖ ਆ।
ਅੱਛਾ ਜੀ।
ਕੋਈ ਸੈੱਟ ਨਹੀਂ ਹੋਇਆ ਗਿਆ, ਘਰ 'ਚ ਗਰੀਬੀ ਸੀ, ਠਾਂ ਤੁਰਿਆ ਜਾਣਾ ਸੀ, ਹੁਣ ਬਿਲਕੁਲ।
ਹਾਂਜੀ। ਜਦੋਂ ਵੀਰੇ ਆਪਾਂ ਆਪਣਾ ਕੋਈ ਵੀ ਮਤਲਬ ਕਿ ਚਾਹੁੰਦੇ ਆ ਨਾ ਵੀ ਆਪਾਂ ਦਿਨੋਂ ਦਿਨ ਤਾਂਹ ਨੂੰ ਜਾਈਏ।
ਚਲ ਬਹਿ ਜਾਓ।
ਹੈ ਬਜ਼ੁਰਗ।
ਬਹਿ ਜਾ ਬਾਪੂ। ਚੰਗਾ ਵੀਰ, ਧੰਨਵਾਦ ਬਹੁਤ ਬਹੁਤ, thank you ਬਹੁਤੇ।
ਮਿਹਰਬਾਨੀ ਬਹੁਤ ਬਹੁਤ ਤੁਹਾਡਾ, ਧੰਨਵਾਦ ਜੀ।
ਧਿਆਨ ਨਾਲ ਬਾਬਾ ਜੀ, ਧਿਆਨ ਨਾਲ।
ਹਾਂ ਓਕੇ, thank you ਵੀਰੇ।
ਚੰਗਾ, ਓਕੇ ਵੀਰ ਜੀ।
ਆ ਜਾਓ।
ਓਕੇ ਭਰਾ, ਚੰਗਾ ਵੀਰੇ, thank you ਭਰਾ ਸੇਵਾ ਦਾ ਮੌਕਾ ਦੇਣ ਲਈ, ਹਨਾ।
ਚੰਗਾ ਵੀਰ ਜੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ ਤੁਸੀਂ।
ਹਾਂ, ਧੰਨਵਾਦ ਬਾ, ਵਾਹਿਗੁਰੂ ਮਿਹਰ ਕਰੀ। ਆ ਜਾ, ਅ, ਬਾਰੀ ਬੰਦ ਕਰ ਦੇ। ਹਾਂ ਲੈ ਕੇ ਜਾਊਂਗਾ ਆ ਦੇਣੇ ਤੇ ਜੇ ਤੇ ਕੱਲ ਨੂੰ ਵੋਟਾਂ ਵਾ ਹਨਾ, ਕੱਲ ਨੂੰ ਜੇਕਰ ਗਿਆ ਤੇ ਤਾਂ ਵੀ ਠੀਕ ਹੈ, ਨਹੀਂ ਤੇ ਪਰਸੋਂ ਤੇ ਮੈਨੂੰ ਬਾਪੂ ਨੂੰ ਉਹਦੇ ਘਰ ਲੈ ਕੇ ਜਾਊਂਗਾ।
ਹਾਂਜੀ, ਤੁਹਾਨੂੰ ਮੈਂ ਪਰਸੋਂ ਬਾਰਾਂ ਵਜੇ।